ਲੰਘ ਗਏ ਕਿਸਾਨ ਇੱਕ ਹੋਰ ਬੈਰੀਕੇਡ ਤੋੜ ਕੇ। ਹਾਂਜੀ ਦੋਸਤੋ, ਕਿਸਾਨਾਂ ਵੱਲੋਂ ਲਗਾਤਾਰ ਅੱਗੇ ਵਧਣ ਦੀ ਜਿਹੜੀ ਹਿੰਮਤ ਆ, ਉਹ ਜਾਰੀ ਆ ਤੇ ਪ੍ਰਸ਼ਾਸਨ ਵੱਲੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦੇ ਉੱਪਰ ਜਿਹੜੇ ਆਂਸੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਪਰ ਕਿਸਾਨ ਕਿ ਰੁਕਣ ਦਾ ਨਾਮ ਹੀ ਨਹੀਂ ਲੈਂਦੇ, ਲਗਾਤਾਰ ਅੱਗੇ ਵਧਦੇ ਜਾ ਰਹੇ ਨੇ। ਇੱਕ ਹੋਰ ਜਿਹੜਾ ਬੈਰੀਕੇਡ ਆ, ਤੋੜ ਕੇ ਕਿਸਾਨ ਅੱਗੇ ਲੰਘੇ ਨੇ। ਹਾਂਜੀ ਦੋਸਤੋ, ਜਿਹੜਾ ਤੁਸੀਂ ਇਹ ਬੈਰੀਕੇਡ ਦੇਖ ਰਹੇ ਹੋ ਸਾਹਮਣੇ, ਇਹ ਬੈਰੀਕੇਡ ਤੋੜ ਚੁੱਕੇ ਨੇ ਕਿਸਾਨ। ਇੱਥੇ ਦੇਖੋ, ਪ੍ਰਸ਼ਾਸਨ ਵੀ ਬੈਠਾ ਹੈ ਅਤੇ ਦੂਜੀ ਸਾਈਡ ਭਾਰੀ ਫੋਰਸ ਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਸਾਹਮਣੇ ਹੈ ਕਿ ਫੋਰਸ ਖੜੀ ਦੀ ਖੜੀ ਰਹਿ ਗਈ, ਪਰ ਕਿਸਾਨ ਅੱਗੇ ਲੰਘ ਚੁੱਕੇ ਨੇ। ਲਗਾਤਾਰ ਕਿਸਾਨ ਹੈ ਜਿਹੜੇ ਅੱਗੇ ਲੰਘਦੇ ਨਜ਼ਰ ਆ ਰਹੇ ਨੇ ਅਤੇ ਪ੍ਰਸ਼ਾਸਨ ਕਿਤੇ ਨਾ ਕਿਤੇ ਕਮਜ਼ੋਰ ਹੁੰਦਾ ਨਜ਼ਰ ਆ ਰਿਹਾ ਹੈ। ਹਾਂਜੀ ਦੋਸਤੋ, ਇਹ ਇਕੱਠ, ਇੱਕ ਕਿਸਾਨਾਂ ਦੇ ਵੱਡੇ ਇਕੱਠ ਦੇ ਮੂਹਰੇ ਕਿਤੇ ਨਾ ਕਿਤੇ ਪ੍ਰਸ਼ਾਸਨ ਲਾਚਾਰ ਨਜ਼ਰ ਆ ਰਿਹਾ ਹੈ। ਪਰ ਉੱਥੇ ਹੀ ਅਗਲਾ ਜਿਹੜਾ ਬਾਰਡਰ, ਇੱਕ ਹੋਰ ਬਾਰਡਰ ਹੈ ਜਿਹੜਾ ਖਨੌਰੀ ਦੇ ਵਿੱਚ ਦੋ ਤਿੰਨ ਥਾਵੇਂ ਜਿਹੜੀ ਬੈਰੀਕੇਟਿੰਗ ਕੀਤੀ ਗਈ ਸੀ, ਜਿਹੜਾ ਲਾਸਟ ਵਾਲਾ ਬਾਰਡਰ ਹੈ, ਉੱਥੇ ਜਿਹੜਾ ਸੈਨਾ ਵੱਲੋਂ ਜਿਹੜਾ ਮੋਰਚਾ ਸੰਭਾਲਿਆ ਗਿਆ ਹੈ ਤੇ ਸੈਨਾ ਵੱਲੋਂ ਕਾਫੀ ਜ਼ਿਆਦਾ ਜਿਹੜਾ ਲੋਕਾਂ ਨੂੰ ਆਂਸੂ ਗੈਸ ਦੇ ਗੋਲਿਆਂ ਨਾਲ ਜਾਂ ਫਿਰ ਪਾਣੀ ਦੀਆਂ ਬੁਛਾਰਾਂ ਨਾਲ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਸਾਨ ਜਿਹੜੇ ਉਹ ਲਗਾਤਾਰ ਅੱਗੇ ਵਧਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਕਰ ਰਹੇ ਨੇ। ਲਗਾਤਾਰ ਜਿਹੜੇ ਬੰਬ, ਜਿਹੜੇ ਆਂਸੂ ਗੈਸ ਦੇ ਗੋਲੇ ਨੇ, ਉਹ ਲਗਾਤਾਰ ਲੋਕਾਂ ਦੇ ਉੱਪਰ ਸੁੱਟੇ ਜਾ ਰਹੇ ਨੇ, ਪਰ ਕਿਸਾਨ ਆ ਜਿਹੜੇ ਉਹ ਆਪਣੀ ਜਿੱਦ ਦੇ ਉੱਤੇ ਅੜੇ ਹੋਏ ਨੇ ਕਿ ਉਹ ਅੱਗੇ ਜਿਹੜਾ ਦਿੱਲੀ ਵੱਲ ਨੂੰ ਕੂਚ ਕਰਕੇ ਹਟਣਗੇ। ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਇਹ ਠਾਣ ਚੁੱਕਿਆ ਹੈ ਕਿ ਜਿਹੜਾ ਕਿਸਾਨਾਂ ਨੂੰ ਉਹ ਦਿੱਲੀ ਵੱਲ ਨਹੀਂ ਜਾਣ ਦਿੱਤਾ ਜਾਏਗਾ। ਦੋਸਤੋ, ਇਹ ਰਸਤਾ ਬੰਦ ਕਰ ਦਿੱਤਾ ਗਿਆ ਹੈ ਤੇ ਕਿਸਾਨ ਖੇਤਾਂ ਵਿੱਚ ਦੀ ਅੱਗੇ ਵਧੇ।